ਆਪਾਂ ਘਰੇ ਹੀ ਆਪਣੇ ਆਪ ਦੇ ਦੁੱਧ ਦਾ ਜੋ ਪ੍ਰੋਡਕਟ ਬਣਾ ਰਹੇ ਹਾਂ, ਇੱਕ ਤਾਂ ਆਪਾਂ ਰੋਸਟਡ ਬਰਫੀ ਹੈਗੀ ਆਪਣੇ ਕੋਲੇ।
ਠੀਕ ਹੈ ਜੀ।
ਤੇ ਗਜਰੇਲਾ ਹੋ ਗਿਆ ਲੋਹੜੀ ਦਾ ਕਰਕੇ ਆਪਾਂ ਗਜਰੇਲਾ ਸਪੈਸ਼ਲ ਹੈਗਾ ਲੋਹੜੀ ਦਾ, ਤੇ ਗਜਰੇਲਾ ਬਣਾ ਰਹੇ ਹਾਂ, ਤੇ ਖੋਏ ਦੀ ਬਰਫੀ ਹੈਗੀ ਤੇ ਕੱਚਾ ਖੋਆ ਗਾ। ਇਹ ਹੁਣ ਲੋਹੜੀ ਤੇ ਹੀ ਹੈਗਾ, ਜਿਵੇਂ ਜਿਵੇਂ ਆਪਾਂ ਨੂੰ ਕੋਈ ਮੰਗ ਆਊਗੀ ਉਵੇਂ ਉਵੇਂ ਆਪਾਂ ਉਸ ਹਿਸਾਬ ਨਾਲ ਬਣਾ ਕੇ ਦੇ ਦਿਆ ਕਰਾਂਗੇ ਅਗਲੇ ਨੂੰ।
ਤੇ ਬਾਈਆਂ ਕੋਲੇ ਆਏ ਆ ਇੱਥੇ ਮਠਿਆਈ ਲੈਣ। ਪਹਿਲਾਂ ਵੀ ਆ ਪਾਰਸਲ ਬਹੁਤ ਭੇਜਿਆ ਬਾਹਰ, ਕਨੇ- ਕੈਨੇਡਾ ਗਏ ਆ ਦੋ ਜਣੇ ਨੇ ਲੈ ਕੇ, ਆਪਣੇ ਚਾਚੇ ਵਰਗੀ ਲੈ ਗਏ ਸੀ, ਉਹਨਾਂ ਨੇ ਖੋਆ ਭੇਜਿਆ, ਬਾਕੀ ਗਜਰੇਲਾ ਭੇਜਿਆ, ਬਹੁਤ ਵਧੀਆ ਲੱਗਿਆ ਵੀ ਟੇਸਟ ਦਾ ਹੀ ਪੂਰਾ ਫਰਕ ਆ। ਆਮ ਆਪਾਂ ਦੁਕਾਨਾਂ ਤੋਂ ਲੈਂਦੇ ਆ ਵੀ ਉਹ ਚੀਜ਼ਾਂ ਦਾ ਨਾ ਬਹੁਤ ਫਰਕ ਆ ਹਨਾ, ਵੀ ਜਿਵੇਂ ਇਹ ਪੂਰੀ ਵਧੀਆ ਐਂ ਲੱਗਦਾ ਨੈਚੁਰਲ ਚੀਜ਼ਾਂ ਹੁੰਦੀਆਂ ਸਾਰੀਆਂ ਹੀ ਵਿੱਚ ਹਨਾ, ਪੂਰਾ ਵਧੀਆ ਪੂਰਾ ਟੇਸਟ ਆਇਆ ਯਾਰ ਚੀਜ਼ ਖਾ ਕੇ ਬਹੁਤ ਵਧੀਆ ਬਈ। ਬਾਕੀ ਮੈਂ ਤੁਹਾਨੂੰ ਕਹਿਣਾ ਕਹਿਣਾ ਰਿਕਮੈਂਡ ਕਰਦਾ ਵੀ ਆਓ ਬਈ, ਵੱਧ ਤੋਂ ਵੱਧ ਆਓ, ਚੀਜ਼ਾਂ ਲੈ ਕੇ ਦੇਖੋ, ਇੱਕ ਵਾਰੀ ਟੇਸਟ ਕਰਕੇ ਦੇਖੋ ਚੀਜ਼, ਤੁਹਾਡਾ ਆਪ ਹੀ ਲੈਣ ਨੂੰ ਜੀ ਕਰੂਗਾ ਬਈ। ਧੰਨਵਾਦ ਜੀ।
ਤੇ ਆਉਣ ਵਾਲੇ ਦਿਨਾਂ 'ਚ ਆਪਾਂ ਸਾਰਿਆਂ ਦਾ ਵਧੀਆ ਵਧੀਆ ਕੰਮ ਤੋਰ ਕੇ ਦੇਣੇ ਆ ਵੀ ਪਿਓਰਟੀ ਤੇ ਹੋਣ ਸਾਰੇ ਕੰਮ, ਵੀ ਬੇਰੁਜ਼ਗਾਰੀ ਖਤਮ ਹੋਵੇ, ਇੱਕ ਲੋਕ ਬਾਹਰ ਨੂੰ ਨਾ ਭੱਜਣ। ਹੁਣ ਜੇ ਨੌਜਵਾਨ ਇਹ ਮੁੰਡੇ ਸਾਰੇ ਪੜ੍ਹੀ ਜਾਂਦੇ ਹੈਗੇ, ਇਹਨਾਂ ਨੂੰ ਜੇ ਹੁਣ ਇੱਥੋਂ ਕੋਈ ਕਾਰੋਬਾਰ ਇੱਕ ਨੰਬਰ ਦਾ ਆਪਾਂ ਕਰਕੇ ਦੇ ਦਈਏ ਜਿਹਦੇ 'ਚ ਇਹ ਵਧੀਆ ਕਮਾਈ ਆਪਦੀ ਘਰ ਬੈਠੇ ਕਰੀ ਜਾਣ, ਤੇ ਇਹ ਬਾਹਰ ਜਾਣ ਦੀ ਇਹਨਾਂ ਨੂੰ ਲੋੜ ਨਹੀਂ।
ਤੁਸੀਂ ਕਹਿੰਦੇ ਸੀਗੇ ਵੀ ਦੀਵਾਲੀ ਵੇਲੇ ਤੁਹਾਡੇ ਰੇਟ ਜ਼ਿਆਦਾ ਵੀ ਸੀਗੇ ਤੇ ਪਰ ਲੋਕ, ਠੀਕ ਹੈ ਜੀ,
ਰੇਟ ਜ਼ਿਆਦੇ ਸੀਗੇ ਜੀ, ਰੇਟ ਪੂਰੇ ਬਾਜ਼ਾਰ ਨਾਲੋਂ ਸਾਡਾ ਘੱਟੋ ਘੱਟ ਵੀ ਸੌ ਰੁਪਈਆ ਰੇਟ ਜ਼ਿਆਦੇ ਸੀਗਾ ਜੀ।
ਠੀਕ ਹੈ। ਕੀ ਰੇਟ ਤੁਸੀਂ ਕੀ ਕੀ ਆਈਟਮਾਂ ਜਿਹੜੀਆਂ ਵੇਚੀਆਂ, ਸੇਲ ਕੀਤੀਆਂ ਤੁਸੀਂ?
ਅਸੀਂ ਖੋਏ ਦੀ ਬਰਫੀ ਸਾਢੇ ਪੰਜ ਸੌ, ਛੇ ਸੌ ਵੀ ਵੇਚੀ ਹੈ, ਤੇ ਗੁਲਾਬ ਜਾਮਣ ਆਪਾਂ ਢਾਈ ਸੌ, ਰਸਗੁੱਲਾ ਵੀ ਢਾਈ ਸੌ ਵਿੱਚ ਹੈ, ਤੇ ਬੇਸਣ ਦੀ ਬਰਫੀ ਦੇਸੀ ਘਿਓ 'ਚ ਆਪਾਂ ਸਪੈਸ਼ਲ ਬਣਾਈ ਸੀ ਉਦੋਂ, ਉਹ ਵੀ ਅਸੀਂ ਢਾਈ ਸੌ ਦੀ ਵੇਚੀ ਵੇਚੀ ਸੀਗੀ, ਤੇ ਬੇਸਣ ਦੀਆਂ ਪਿੰਨੀਆਂ ਵੀ ਢਾਈ ਸੌ 'ਚ ਵੇਚੀਆਂ ਸੀਗੀਆਂ।
ਠੀਕ ਹੈ ਜੀ, ਠੀਕ ਹੈ ਬਾਈ, ਠੀਕ ਹੈ ਜੀ।
ਅਸੀਂ ਪਨੀਰ ਤੇ ਦੇਸੀ ਘਿਓ 'ਤੇ ਜਿਹੜਾ ਅਸੀਂ ਮੰਨ ਕੇ ਚੱਲੋ ਵੀ ਕੰਮ ਕਰਨਾ ਗਾ, ਉਹ ਲੋਹੜੀ ਤੋਂ ਬਾਅਦ ਅਸੀਂ ਦੇਸੀ ਘਿਓ 'ਤੇ ਤੇ ਮੰਨ ਕੇ ਚੱਲੋ ਵੀ ਪਨੀਰ ਤੇ ਗਾਂਹ ਗਰਮੀ ਆਜੂ ਪਿਓਰ ਦਹੀਂ, ਇਹ ਤਿੰਨ ਚਾਰ ਆਈਟਮਾਂ 'ਤੇ ਅਸੀਂ ਕੰਮ ਸ਼ੁਰੂ ਕਰਨਾ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਬਹੁਤ ਹੀ ਖਾਸ ਲੈ ਕੇ ਆਏ ਹਾਂ ਤੁਹਾਡੇ ਲਈ, ਉਹਨਾਂ ਵੀਰਾਂ ਲਈ ਜ਼ਿਆਦਾਤਰ ਜਿਹੜੇ ਵੀਰ ਬਾਹਰ ਜਾਣ ਦੀ ਦੌੜ ਦੇ ਵਿੱਚ ਬਹੁਤ ਜ਼ਿਆਦਾ ਲੱਗੇ ਹੋਏ ਨੇ, ਵਿਦੇਸ਼ਾਂ ਵੱਲ ਜਾ ਰਹੇ ਨੇ। ਵੀਡੀਓ ਦੇ ਵਿੱਚ ਤੁਹਾਨੂੰ ਮਿਲਾਵਾਂਗੇ ਗੁਰਪ੍ਰੀਤ ਸਿੰਘ, ਪਿੰਡ ਰੋਮਾਣਾ ਅਜੀਤ ਸਿੰਘ ਵਾਲਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ। ਤੇ ਇੱਕ ਵੀਰ ਦੀ ਦੀ ਖਾਸੀਅਤ ਵੀ ਹੈ, ਇਹ ਵੀਰ ਨੇ ਕਿਹਾ ਵੀ ਜੋ ਵੀ ਚੀਜ਼ ਕਿਸੇ ਵੀਰ ਨੂੰ ਚਾਹੀਦੀ ਹੈ, ਸ਼ੁੱਧਤਾ ਦੀ ਇੰਨੀ ਗਰੰਟੀ ਲੈਂਦਾ ਵੀ ਉਹ ਘਰੇ ਬਹਿ ਕੇ ਵੀ ਖੋਆ ਤਿਆਰ ਕਰਵਾ ਸਕਦਾ ਹੈ, ਬਰਫੀ ਤਿਆਰ ਕਰਵਾ ਸਕਦਾ ਹੈ। ਕਿਸੇ ਵੀ ਪ੍ਰੋਗਰਾਮ ਲਈ ਘਰ ਦੀ ਬਣੀ ਸ਼ੁੱਧ ਮਠਿਆਈ ਲਈ ਤੁਸੀਂ ਸਕਰੀਨ ਦੇ ਉੱਪਰ ਦਿੱਤੇ ਗਏ ਨੰਬਰ ਦੁਆਰਾ ਬਾਈ ਨਾਲ ਸੰਪਰਕ ਕਰ ਸਕਦੇ ਹੋ। ਤੇ ਬਾਈ ਨਾਲ ਆਪਾਂ ਆਜੋ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਵੀਰ ਦਾ ਸਫ਼ਰ ਕਿੱਦਾਂ ਚੱਲ ਰਿਹਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਆਪਾਂ ਜਿਹੜਾ ਆਪਣੇ ਘਰ ਦਾ ਦੁੱਧ ਹੈਗਾ ਵੀਰੇ, ਮੰਨ ਕੇ ਚੱਲੋ ਵੀ ਆਪਣੇ ਹੁਣ ਪੰਦਰਾਂ ਕੁ ਗਾਵਾਂ ਹੈ ਤੇ ਪੰਦਰਾਂ ਗਾਵਾਂ ਦਾ ਆਪਣਾ ਮੰਨ ਕੇ ਚੱਲੋ ਵਿੱਚ ਗਾਵਾਂ ਸੂਣ ਵਾਲੀਆਂ ਵੀ ਹੁੰਦੀਆਂ, ਕੁਆਂਟਲ ਡੇਢ ਕੁਆਂਟਲ ਦੁੱਧ ਆਪਣੇ ਘਰ ਦਾ ਹੋ ਜਾਂਦਾ ਗਾ।
ਹਾਂਜੀ, ਠੀਕ ਹੈ,
ਪਹਿਲਾਂ ਅਸੀਂ ਬਠਿੰਡੇ ਦੁੱਧ ਪਾਉਂਦੇ ਸੀਗੇ ਤੇ ਹੁਣ ਆਪਾਂ ਘਰੇ ਹੀ ਆਪਣੇ ਆਪ ਦੇ ਦੁੱਧ ਦਾ ਜੋ ਪ੍ਰੋਡਕਟ ਬਣਾ ਰਹੇ ਹਾਂ।
ਠੀਕ ਹੈ ਜੀ,
ਇੱਕ ਤਾਂ ਆਪਾਂ ਰੋਸਟਡ ਬਰਫੀ ਹੈਗੀ ਆਪਣੇ ਕੋਲੇ ਤੇ ਗਜਰੇਲਾ ਹੋ ਗਿਆ ਲੋਹੜੀ ਦਾ ਕਰਕੇ ਆਪਾਂ ਗਜਰੇਲਾ ਸਪੈਸ਼ਲ ਹੈਗਾ ਲੋਹੜੀ ਦਾ ਤੇ ਗਜਰੇਲਾ ਬਣਾ ਰਹੇ ਹਾਂ ਤੇ ਖੋਏ ਦੀ ਬਰਫੀ ਹੈਗੀ ਤੇ ਕੱਚਾ ਖੋਆ ਗਾ।
ਠੀਕ ਹੈ ਜੀ,
ਇਹ ਹੁਣ ਲੋਹੜੀ ਤੇ ਇਹੀ ਹੈਗਾ, ਜਿਵੇਂ ਜਿਵੇਂ ਆਪਾਂ ਨੂੰ ਕੋਈ ਮੰਗ ਆਊਗੀ ਉਵੇਂ ਉਵੇਂ ਆਪਾਂ ਉਸ ਹਿਸਾਬ ਨਾਲ ਬਣਾ ਕੇ ਦੇ ਦਿਆ ਕਰਾਂਗੇ ਅਗਲੇ ਨੂੰ।
ਠੀਕ ਹੈ ਬਾਈ ਜੀ। ਤੇ ਦੀਵਾਲੀ ਵੇਲੇ ਤੁਸੀਂ ਕਹਿੰਦੇ ਸੀਗੇ ਤੁਹਾਡੀ ਜ਼ਿਆਦਾ ਵਿਕਰੀ ਕਿਹੜੇ ਕਿਹੜੇ ਸਮਾਨ ਦੀ ਜ਼ਿਆਦਾ ਹੁੰਦੀ ਹੈ ਵਿਕਰੀ?
ਹਾਂ ਹਾਂ, ਦੀਵਾਲੀ ਦੀਵਾਲੀ ਤੇ ਆਪਣਾ ਟੋਟਲ ਮਠਿਆਈ ਬਣਾਈ ਸੀਗੀ ਸਾਰੀ, ਜਿੰਨੀ ਵੀ ਦੀਵਾਲੀ ਤੇ ਗੁਲਾਬ ਜਾਮੁਨ, ਰਸਗੁੱਲੇ, ਕੁੱਲ ਆਈਟਮ ਹੀ ਹੁੰਦੀ ਹੈਗੀ ਉਹਦੇ 'ਚ, ਤੇ ਉਹ ਆਪਾਂ ਸਾਰੀ ਘਰ ਦੇ ਦੁੱਧ ਦੀ ਬਣਾਈ ਸੀਗੀ ਤੇ ਉਦੋਂ ਆਪਣੀ ਛੇ ਸੱਤ ਕੁਆਂਟਲ ਆਪਣੀ ਵਧੀਆ ਮਠਿਆਈ ਵਿਕ ਗਈ ਸੀਗੀ ਉਦੋਂ।
ਠੀਕ ਹੈ ਬਾਈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਇੱਕ ਸੇਲ ਦੇ ਵਿੱਚ ਰੇਟ ਬਾਈ ਜੀ ਤੁਸੀਂ ਕਹਿੰਦੇ ਸੀਗੇ ਵੀ ਦੀਵਾਲੀ ਵੇਲੇ ਤੁਹਾਡੇ ਰੇਟ ਜ਼ਿਆਦਾ ਵੀ ਸੀਗੇ ਤੇ ਪਰ ਲੋਕ, ਠੀਕ ਹੈ ਜੀ,
ਹਾਂ, ਰੇਟ ਜ਼ਿਆਦੇ ਸੀਗੇ ਜੀ, ਰੇਟ ਪੂਰੇ ਬਾਜ਼ਾਰ ਨਾਲੋਂ ਸਾਡਾ ਘੱਟੋ ਘੱਟ ਵੀ ਸੌ ਰੁਪਈਆ ਰੇਟ ਜ਼ਿਆਦੇ ਸੀਗਾ ਜੀ।
ਠੀਕ ਹੈ। ਕੀ ਰੇਟ ਤੁਸੀਂ ਕੀ ਕੀ ਆਈਟਮਾਂ ਜਿਹੜੀਆਂ ਵੇਚੀਆਂ, ਸੇਲ ਕੀਤੀਆਂ ਤੁਸੀਂ?
ਅਸੀਂ ਖੋਏ ਦੀ ਬਰਫੀ ਸਾਢੇ ਪੰਜ ਸੌ, ਛੇ ਸੌ ਵੀ ਵੇਚੀ ਹੈ ਤੇ ਗੁਲਾਬ ਜਾਮਣ ਆਪਾਂ ਢਾਈ ਸੌ, ਰਸਗੁੱਲਾ ਵੀ ਢਾਈ ਸੌ ਵਿੱਚ ਹੈ ਤੇ ਬੇਸਣ ਦੀ ਬਰਫੀ ਦੇਸੀ ਘਿਓ 'ਚ ਆਪਾਂ ਸਪੈਸ਼ਲ ਬਣਾਈ ਸੀ ਉਦੋਂ, ਉਹ ਵੀ ਅਸੀਂ ਢਾਈ ਸੌ ਦੀ ਵੇਚੀ ਵੇਚੀ ਸੀਗੀ ਤੇ ਬੇਸਣ ਦੀਆਂ ਪਿੰਨੀਆਂ ਵੀ ਢਾਈ ਸੌ 'ਚ ਵੇਚੀਆਂ ਸੀਗੀਆਂ ਤੇ ਮੋਤੀਚੂਰ।
ਠੀਕ ਹੈ ਜੀ, ਠੀਕ ਹੈ ਬਾਈ, ਠੀਕ ਹੈ ਜੀ। ਇੱਕ ਤੁਹਾਡੇ ਸਪੈਸ਼ਲ ਲੱਡੂਆਂ ਦੀ ਗੱਲ ਹੋਈ ਸੀਗੀ, ਕਾਫੀ ਇਸੇ ਚਰਚਿਤ ਹੋਏ ਸੀਗੇ ਲੱਡੂ, ਤੇ ਲੱਡੂਆਂ 'ਚ ਕੀ ਖਾਸੀਅਤ ਸੀ ਬਾਈ?
ਹਾਂ ਲ- ਹਾਂ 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 ਵੀਰੇ, ਤੇ ਲੱਡੂ ਵੀਰੇ ਅਸੀਂ ਨਾ ਪਹਿਲਾਂ ਹਲਵਾਈ ਕਹਿੰਦਾ ਵੀ ਲੱਡੂ ਲੈਣੇ ਨਹੀਂ ਕਿਸੇ ਨੇ, ਹਲਵਾਈ ਕਹਿੰਦਾ ਵੀ ਲੱਡੂ, ਕਹਿੰਦਾ ਵੀ ਕੌਣ ਖਾਂਦਾ ਅੱਜ ਕੱਲ੍ਹ ਲੱਡੂ, ਮੈਂ ਕਿਹਾ ਯਾਰ ਤੂੰ ਬਣਾ ਦੇ ਕੁਛ ਨਾ, ਦੇਸੀ ਘਿਓ ਦੇ ਲੱਡੂ ਸੀਗੇ ਤੇ ਅਸੀਂ ਦੇਸੀ ਘਿਓ ਦੇ ਲੱਡੂ ਲਾਤੇ, ਕੁਆਟਰ ਲੱਡੂ ਲਾਤੇ ਵੀ ਪਿੰਡ ਦੇ ਹਿਸਾਬ ਨਾਲ ਚੱਲ ਇੰਨੇ ਕੁ ਅਸੀਂ ਆਪਣੇ ਡੇਰਾ ਹੈਗਾ, ਡੇਰੇ ਦੀ ਜਗ੍ਹਾ ਕਰਕੇ ਆਪਾਂ ਵੀ ਡੇਰੇ ਕਰਕੇ ਬਣਾ ਦਿਓ ਵੀ ਸਾਂਝੀਆਂ ਜਗ੍ਹਾ ਤੇ ਲੱਡੂ ਧਰ ਦਿੰਦੇ ਅਗਲੇ ਚੱਲ ਗੁਰੂ ਘਰਾਂ 'ਚ, ਤੇ ਉਹ ਸਾਥੋਂ ਪੂਰੇ ਹੀ ਨਹੀਂ ਆਏ, ਉਹ ਸਿਰਫ ਲੱਡੂ ਦੋ ਕੁ ਘੰਟੇ ਚੱਲੇ, ਦੋ ਕੁ ਘੰਟੇ ਬਾਅਦ ਖਤਮ ਹੋ ਗਏ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ, ਹਾਂਜੀ ਹਾਂਜੀ, ਠੀਕ ਹੈ ਜੀ,
ਮੈਂ ਹਲਵਾਈ ਨੂੰ ਮੈਂ ਕਿਹਾ ਵੀ ਬਣਾ ਦੂਰੀ ਯਾਰ, ਉਹ ਕਹਿੰਦਾ ਵੀ ਇਹ ਪ੍ਰੋਸੈਸ ਥੋੜ੍ਹਾ ਜਿਹਾ ਲੰਮਾ ਹੈਗਾ ਵੀ ਟਾਈਮ ਲੱਗੂ ਇਹਦੇ ਉੱਤੇ, ਤੇ ਤਾਂ ਕਰਕੇ ਸੀਗਾ ਲੱਡੂਆਂ ਵਾਲਾ ਕੰਮ।
ਹੂੰ, ਹਾਂਜੀ। ਕੀ ਰੇਟ ਵੇਚਿਆ ਸੀ ਬਾਈ ਜੀ?
ਲੱਡੂ ਸਾਢੇ ਤਿੰਨ ਸੌ ਵੀਰੇ।
ਸਾਢੇ ਤਿੰਨ ਸੌ ਰੁਪਏ।
ਹਾਂ
ਦਰਸ਼ਕੋ ਦੇਖ ਲਓ, ਸਾਢੇ ਤਿੰਨ ਸੌ ਰੁਪਏ ਲੱਡੂ ਵੀ ਦੇਸੀ ਘਿਓ ਦੇ ਵਿੱਚ, ਪਰ ਮਠਿਆਈ ਪਿਓਰ ਸੀਗੀ, ਇਹਦੇ 'ਚ ਕੋਈ ਸ਼ੱਕ ਨਹੀਂ ਸੀਗਾ।
ਹਾਂ, ਦੇਸੀ ਘਿਓ ਦੇ ਵਿੱਚ।
ਤਾਂ ਜੋ ਤੁਹਾਨੂੰ ਇਹੀ ਚੀਜ਼ ਕਹਿ ਰਹੇ ਹਾਂ ਬਾਰ-ਬਾਰ ਵੀ ਚੀਜ਼ ਸ਼ੁੱਧ ਹੋਵੇ ਤੇ ਸ਼ੁੱਧਤਾ ਦੇ ਵਿੱਚ ਚਾਹੇ ਪੈਸੇ ਜ਼ਿਆਦਾ ਖਰਚ ਹੋ ਜਾਣ, ਕਿਉਂਕਿ ਸਿਆਣੇ ਕਹਿੰਦੇ ਹੁੰਦੇ ਆ ਵੀ ਚੀਜ਼ ਘੱਟ ਖਾ ਲਓ ਤੇ ਪਰ ਵਧੀਆ ਖਾ ਲਓ।
ਹਾਂ ਬਾਕੀ
ਜਿਹੜੀਆਂ ਚੀਜ਼ਾਂ ਤੁਸੀਂ ਹੁਣ ਸਾਹਮਣੇ ਦੇਖ ਰਹੇ ਹੋ ਬਣੀਆਂ ਵੀਆਂ, ਕਿ ਮੈਂ ਆਪ ਖੁਦ ਖਾ ਕੇ ਵੀ ਜ਼ਰੂਰ ਦੇਖਿਆ ਜੀ, ਤੇ ਘਿਓ ਇਹਨਾਂ ਦੇ ਉੱਪਰ ਤਕਰੀਬਨ ਆ ਬਰਫੀ ਪਈ ਹੈ ਤੁਹਾਡੇ ਸਾਹਮਣੇ ਜੀ, ਤੇ ਘਿਓ ਉੱਪਰ ਚਿਲਕ ਰਿਹਾ ਜੀ।
ਹਾਂ
ਤੇ ਬਾਕੀ ਜਦੋਂ ਤੁਸੀਂ ਖਾ ਕੇ ਦੇਖੋਗੇ ਤੁਹਾਨੂੰ ਵੀਰ ਦਾ ਨੰਬਰ ਵੀ ਦੇ।
ਨਹੀਂ ਨਹੀਂ ਆਪਾਂ ਨੂੰ ਸਹਿਯੋਗ ਬਹੁਤ ਮਿਲਿਆ ਉਦੋਂ ਦੀਵਾਲੀ ਵੇਲੇ ਨੇੜੇ ਨੇੜੇ ਪਿੰਡਾਂ ਤੇ ਜਿਹੜੇ ਜਿਹੜੇ ਵੀਰ ਆਏ ਹੈਗੇ ਇੱਥੇ, ਖੇਮੋਆਣੇ ਤੋਂ, ਦਬੜੀ ਖਾਨੇ ਤੋਂ, ਬਾੜੇ ਭਾਈਕੇ ਤੋਂ, ਨਿਉਰੋਂ, ਤੇ ਸਾਡਾ ਪਿੰਡ ਸਾਰਾ ਹੀ ਰਹਿ ਗਿਆ ਸੀਗਾ।
ਠੀਕ ਹੈ, ਠੀਕ ਹੈ,
ਪਿੰਡ ਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਇਹ ਕੀ ਵੀ ਮਠਿਆਈ ਬਣ ਰਹੀ ਹੈ ਕਿ ਨਹੀਂ ਬਣ ਰਹੀ।
ਠੀਕ ਹੈ ਜੀ, ਠੀਕ,
ਕਾਫੀ ਵੀਰਾਂ ਦੇ, ਇੱਕ ਮੈਂ ਹੋਰ ਵੀਰਾਂ ਨੂੰ ਥੋੜ੍ਹਾ ਜਿਹਾ ਕਹਿਣਾ ਚਾਹੁੰਦਾ ਗਾ ਵੀ ਮੰਨ ਕੇ ਚੱਲੋ ਵੀ ਜਿਹੜੇ ਲੱਤਾਂ ਖਿੱਚਣ ਵਾਲੇ ਹੁੰਦੇ ਹੈਗੇ, ਵੀ ਉਹ ਕੰਮ ਨਾ ਕਰਿਆ ਕਰੋ ਭਰਾ ਬਣ ਕੇ।
ਹਾਂਜੀ
ਕਿਉਂ ਆਇਆ ਨਾ, ਕੋਈ ਚੰਗਾ ਕੰਮ ਕਰਦਾ ਉਹਨੂੰ ਮੰਨ ਕੇ ਚੱਲੋ ਸਹਿਯੋਗ ਦੇਈਦਾ ਹੁੰਦਾ, ਉਹਨੂੰ ਰੋਕੀਦਾ ਨਹੀਂ ਹੁੰਦਾ ਗਾ। ਹਾਂ, ਲੱਤਾਂ ਖਿੱਚਣ ਵਾਲਿਆਂ ਦਾ ਵੀ ਬਹੁਤ ਮੰਨ ਕੇ ਚੱਲੋ ਵੀ ਉਹਨਾਂ ਨੇ ਵੀ ਬਹੁਤ ਧੱਕਾ ਕਰਿਆ ਸਾਡੇ ਨਾਲ ਦੀਵਾਲੀ ਵੇਲੇ।
ਹਾਂਜੀ ਹਾਂਜੀ ਹਾਂਜੀ
ਸਾਡੇ ਬਾਹਰ ਤੇ ਘਰੇ ਹੀ ਆ ਗਏ ਸਾਡੇ, ਕਹਿੰਦੇ ਵੀ ਇੰਨੀ ਮਠਿਆਈ ਨਾ ਬਣਾਓ, ਤੁਹਾਡੀ ਵਿਕਣੀ ਨਹੀਂ।
ਠੀਕ ਠੀਕ ਹੈ ਜੀ, ਠੀਕ ਹੈ ਜੀ,
ਇੰਨਾ ਸਾਡੇ ਨਾਲ ਧੱਕਾ ਕੀਤਾ ਉਹਨਾਂ ਨੇ। ਤੇ ਚਲੋ ਕੋਈ ਗੱਲ ਨਹੀਂ, ਜੀ ਆਇਆਂ ਨੂੰ ਉਹਨਾਂ ਨੂੰ ਵੀ, ਤੇ ਉਹ ਵੀ ਆਉਣ ਹੁਣ ਲੋਹੜੀ ਤੇ, ਤੇ ਉਹਨਾਂ ਨੂੰ ਵੀ ਆਪਾਂ ਵਧੀਆ ਮੰਨ ਕੇ ਚੱਲੋ ਵੀ ਚੀਜ਼ ਖਾਣ ਨਾਲ ਬੰਦਾ ਬਿਮਾਰ ਨਾ ਹੋਵੇ, ਮੇਨ ਗੱਲ ਤਾਂ ਇਹ ਹੈ।
ਠੀਕ ਹੈ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਬਾਕੀ ਗੱਲ ਆ ਗਈ ਸਾਫ ਸਫਾਈ ਦੀ।
ਤੇ ਹਾਂਜੀ,
ਸਾਫ ਸਫਾਈ ਤੁਸੀਂ ਦੇਖ ਸਕਦੇ ਹੋ ਵੀ ਆਪਣੇ ਅੰਦਰ ਬਰਾਂਡੇ ਨੂੰ ਵੀ ਜਾਲੀ ਲੱਗੀ ਵੀ ਹੈ, ਤੇ ਗਾਂਹ ਬਰਾਂਡਿਆਂ ਦੇ ਅੰਦਰ ਕਮਰੇ ਹੈਗੇ ਜਿੱਥੇ ਆਪਾਂ ਰੱਖਦੇ ਹਾਂ ਮਠਿਆਈ।
ਬਿਲਕੁਲ। ਬਾਈ ਦਾ ਜੀ ਆਪਦਾ, ਹਾਂਜੀ, ਬਾਈ ਦਾ ਆਪਣਾ ਆਪਦਾ ਘਰ ਹੈ ਜੀ ਇਹ, ਜਿੱਥੇ ਇਹ ਆਪ ਤਿਆਰ ਕਰ ਰਹੇ ਆ ਹਜੇ ਤੱਕ। ਤੇ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਜਿਵੇਂ ਦਰਸ਼ਕਾਂ ਦਾ ਸਹਿਯੋਗ ਮਿਲੂਗਾ ਤੇ ਹੋ ਸਕਦਾ ਵੀ ਬਹੁਤ ਵਧੀਆ ਆਪਣਾ ਬਾਈ ਦਾ ਇੱਕ ਵਧੀਆ ਹੋਟਲ ਤਿਆਰ ਕਰਕੇ ਬਾਈ ਉੱਥੇ ਵੀ ਤੁਹਾਨੂੰ ਇਹ ਚੀਜ਼ਾਂ ਪ੍ਰੋਵਾਈਡ ਕਰੂਗਾ। ਬਾਈ ਜੀ, ਤੁਹਾਡਾ ਨਾਮ ਤੇ ਮੋਬਾਈਲ ਨੰਬਰ ਵਗੈਰਾ ਤੇ ਕਿੱਥੋਂ ਦੇ ਆਪਾਂ ਰਹਿਣ ਵਾਲੇ ਆ ਜੇ ਦਰਸ਼ਕਾਂ ਨੂੰ।
ਨਾਮ ਮੇਰਾ ਜੀ ਗੁਰਪ੍ਰੀਤ ਸਿੰਘ ਹੈਗਾ, ਸਨ ਆਫ ਅਵਤਾਰ ਸਿੰਘ, ਤੇ ਪਿੰਡ ਰੋਮਾਣਾ ਅਜੀਤ ਸਿੰਘ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਜੀ।
ਠੀਕ ਹੈ, ਠੀਕ ਹੈ ਬਾਈ ਜੀ।
ਹਾਂਜੀ, ਮੋਬਾਈਲ ਨੰਬਰ ਪਝੱਤਰ ਜ਼ੀਰੋ ਤਰਾਸੀ ਪੰਜਾਹ ਦੋ ਸੌ ਨੌ।
ਮੋਬਾਈਲ ਨੰਬਰ ਆਪਣਾ ਜ਼ਰੂਰ। ਠੀਕ ਹੈ ਬਾਈ ਜੀ,
ਹਾਂਜੀ, ਬਾਕੀ ਜਿਹੜਾ ਆਪਣਾ ਮੇਨ ਆ ਕੰਮ, ਉਹ ਆਪਾਂ ਡੱਬੇ ਦਾ ਵਜਨ ਨਹੀਂ ਲਾਉਂਦੇਗੇ। ਅਸੀਂ ਘੱਟੋ ਘੱਟ ਵੀ ਸੱਤਰ ਅੱਸੀ ਗ੍ਰਾਮ ਡੱਬੇ ਤੋਂ ਉੱਤੇ ਵਜਨ ਰੱਖਦੇ ਆਂਗੇ।
ਠੀਕ ਹੈ ਬਾਈ,
ਮੰਨ ਕੇ ਚਲੋ ਵੀ ਜਿਵੇਂ ਹੁਣ ਆਹ ਡੱਬੇ ਦਾ ਵੇਟ ਕਰੀਏ ਆਪਾਂ, ਇਹ ਇੱਕ ਸੌ ਵੀਹ ਗ੍ਰਾਮ ਹੈ, ਇਹਦੇ ਚੋਂ ਅਸੀਂ ਸੱਤਰ ਗ੍ਰਾਮ ਲੈਣਾ ਅਗਲੇ ਦਾ, ਸੱਤਰ ਗ੍ਰਾਮ ਅਸੀਂ ਉੱਤੇ ਦੇਣਾ ਹੈ ਵਜਨ।
ਇੱਕ ਸੌ ਵੀਹ ਗ੍ਰਾਮ। ਠੀਕ ਹੈ ਬਾਈ, ਬਹੁਤ ਵਧੀਆ ਗੱਲ ਹੈ।
ਹਾਂ,
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ ਮੈਂ ਮਲੂਕੇ ਤੋਂ ਤੇ ਬਾਈਆਂ ਕੋਲੇ ਆਏ ਆ ਇੱਥੇ ਮਠਾਈ ਲੈਣ। ਪਹਿਲਾਂ ਵੀ ਆਪਾਂ ਪਾਰਸਲ ਬਹੁਤ ਭੇਜਿਆ ਬਾਹਰ, ਕਨੇ ਕੈਨੇਡਾ ਗਏ ਆ ਦੋ ਜਣੇ ਨੇ ਲੈ ਕੇ, ਆਪਣੇ ਚਾਚੇ ਵਰਗੇ ਲੈ ਗਏ ਸੀ, ਉਹਨਾਂ ਨੇ ਖੋਆ ਭੇਜਿਆ, ਬਾਕੀ ਗਜਰੇਲਾ ਭੇਜਿਆ, ਬਹੁਤ ਵਧੀਆ ਲੱਗਿਆ ਬਈ। ਟੇਸਟ ਦਾ ਹੀ ਪੂਰਾ ਫਰਕ ਆ, ਆਮ ਆਪਾਂ ਦੁਕਾਨਾਂ ਤੋਂ ਲੈਂਦੇ ਆ ਵੀ ਉਹ ਚੀਜ਼ਾਂ ਦਾ ਨਾ ਬਹੁਤ ਫਰਕ ਆ ਹਨਾ, ਵੀ ਜਿਵੇਂ ਇਹ ਪੂਰੀ ਵਧੀਆ ਐਂ ਲੱਗਦਾ ਨੈਚੁਰਲ ਚੀਜ਼ਾਂ ਹੁੰਦੀਆਂ ਸਾਰੀਆਂ ਹੀ ਵਿੱਚ ਹਨਾ, ਪੂਰਾ ਵਧੀਆ ਪੂਰਾ ਟੇਸਟ ਆਇਆ ਯਾਰ ਚੀਜ਼ ਖਾ ਕੇ ਬਹੁਤ ਵਧੀਆ ਬਈ। ਬਾਕੀ ਮੈਂ ਤੁਹਾਨੂੰ ਕਹਿਣਾ ਕਹਿਣਾ ਰਿਕਮੈਂਡ ਕਰਦਾ ਵੀ ਆਓ ਬਈ, ਵੱਧ ਤੋਂ ਵੱਧ ਆਓ, ਚੀਜ਼ਾਂ ਲੈ ਕੇ ਦੇਖੋ, ਇੱਕ ਵਾਰੀ ਟੇਸਟ ਕਰਕੇ ਦੇਖੋ ਚੀਜ਼, ਤੁਹਾਡਾ ਆਪ ਹੀ ਲੈਣ ਨੂੰ ਜੀਅ ਕਰੂਗਾ ਬਈ। ਧੰਨਵਾਦ ਜੀ। ਆਹ ਖੋਏ ਵਾਲੀ ਬਰਫੀ ਪਾ ਦਿਓ ਬਾਈ, ਇਹ ਵੀ ਬਹੁਤ ਵਧੀਆ ਹੈ। ਹੂੰ ਹੂੰ।
ਲਓ ਜੀ ਜਨਾਬ। ਤੇ ਇੱਕ ਗੱਲ ਹੋਰ ਵੀਰੇ ਸਤਨਾਮ, ਜਿਵੇਂ ਕਿਸੇ ਵੀ ਕਿਸੇ ਵਿਆਹ ਸ਼ਾਦੀ ਦੇ ਫੰਕਸ਼ਨ 'ਤੇ ਕਿਸੇ ਨੂੰ ਮਠਿਆਈ ਦੀ ਲੋੜ ਹੈਗੀ, ਵੀ ਉਹਨਾਂ ਕੁ ਆਰਡਰ ਹੋਵੇ, ਵੀ ਆਪਾਂ ਨੂੰ ਪਹਿਲਾਂ ਦੱਸ ਦਿਓ ਉਹ। ਹਾਂ, ਵੀ ਆਪਾਂ ਨੂੰ ਪਹਿਲਾਂ ਬੁਕਿੰਗ ਕਰਾ ਦੇ ਵੀ ਆਪਾਂ ਨੂੰ ਇੰਨੀ ਤਰੀਕ ਨੂੰ ਆਹ ਚੀਜ਼ ਦੀ ਲੋੜ ਹੈਗੀ। ਦੁੱਧ ਉਹਦੇ 'ਚ ਆਪਾਂ ਮੰਨ ਕੇ ਚੱਲੋ ਵੀ ਜਿਹੜੀ ਚੀਜ਼ ਦੇ ਸਕਦੇ ਹਾਂ, ਵੀ ਆਪਾਂ ਘਰ ਦਾ ਦੁੱਧ ਦੇ ਸਕਦੇ ਹਾਂ ਉਹਨੂੰ, ਅਤੇ ਕੱਚਾ ਖੋਆ ਦੇ ਸਕਦੇ ਹੈਗੇ, ਅਤੇ ਖੋਏ ਦੀ ਬਰਫੀ ਦੇ ਸਕਦੇ ਹੈਗੇ।
ਤੇ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਪਨੀਰ ਤੇ ਦੇਸੀ ਘਿਓ ਤੇ ਜਿਹੜਾ ਅਸੀਂ ਮੰਨ ਕੇ ਚੱਲੋ ਵੀ ਕੰਮ ਕਰਨਾ ਗਾ, ਉਹ ਲੋਹੜੀ ਤੋਂ ਬਾਅਦ ਅਸੀਂ ਦੇਸੀ ਘਿਓ ਤੇ ਤੇ ਮੰਨ ਕੇ ਚੱਲੋ ਵੀ ਪਨੀਰ ਤੇ ਗਾਂਹ ਗਰਮੀ ਆਜੂ ਪਿਓਰ ਦਹੀਂ, ਇਹ ਤਿੰਨ ਚਾਰ ਆਈਟਮਾਂ ਤੇ ਅਸੀਂ ਕੰਮ ਸ਼ੁਰੂ ਕਰਨਾ ਗਾ। ਹਾਂ, ਆਉਣ ਵਾਲੇ ਤੋਂ ਬਾਅਦ, ਲੋਹੜੀ ਤੋਂ ਬਾਅਦ ਅਸੀਂ ਕਰ ਹੀ ਦੇਣਾ ਸ਼ੁਰੂ ਇਹਦੇ ਤੇ।
ਬਾਕੀ ਗੱਲ ਐਂ, ਦੀਵਾਲੀ ਵੇਲੇ ਅਸੀਂ ਮੰਨ ਲਓ ਘਰੇ ਮਠਿਆਈ, ਆਪਦਾ ਦੁੱਧ ਆ ਜੀ ਇਹਦਾ, ਤੇ ਵਧੀਆ ਮਠਿਆਈ ਦਾ ਪ੍ਰੋਗਰਾਮ ਇੱਥੇ ਕੀਤਾ ਘਰੇ ਜੀ। ਸਾਰੀਆਂ ਆਈਟਮਾਂ ਬਣਾਈਆਂ। ਪਿੰਡ ਦਾ ਸਾਨੂੰ ਆਸ-ਪਾਸ ਦੇ ਪਿੰਡਾਂ ਦਾ ਬਹੁਤ ਵਧੀਆ ਹੰਗਾਰਾ ਮਿਲਿਆ ਜੀ, ਤੇ ਜਾਣੀ ਕਿ ਪੂਰੀ ਵਧੀਆ ਸੇਲ ਹੋਈ ਤੇ ਵਧੀਆ ਤਰ੍ਹਾਂ ਦੀ ਮਠਿਆਈ ਸੀ ਜੀ। ਜਮਾਂ ਇੱਕ ਨੰਬਰ ਦਾ ਕੰਮ ਸੀ ਜੀ। ਕੋਈ ਬੰਦਾ ਸਾਨੂੰ ਕਹਿ ਨਹੀਂ ਸਕਦਾ ਜੀ ਮੰਨ ਲਓ ਕੋਈ ਮਿਲਾਵਟ ਕੀਤੀ ਸੀ ਇਹ ਕੰਮ 'ਚ। ਸਾਰਾ ਇੱਕ ਨੰਬਰ ਦਾ ਕੰਮ ਸੀ ਜੀ।
ਹਾਂ, ਬਾਕੀ ਜੇ ਕਈ ਹੁਣ ਮੰਨ ਕੇ ਚਲੋ ਸਾਨੂੰ ਡਰਾਇਆ ਵੀ ਗਿਆ, ਸਾਨੂੰ ਆਖੇ ਵੀ ਤੁਹਾਡਾ ਸੈਂਪਲ ਭਰਾਉਣਗੇ। ਹਾਂ, ਸਾਨੂੰ ਕਈ ਬੰਦੇ ਨੇ ਕਿਹਾ ਵੀ ਤੁਹਾਡਾ ਸੈਂਪਲ ਭਰਾ ਦੇਣਗੇ, ਐਂ ਕਰਾ ਦੇਣਗੇ, ਜਿਉਂ ਕਰਾ ਦੇਣਗੇ। ਮੈਂ ਕਿਹਾ ਵੀ ਆਪਣੀ ਜਦੋਂ ਚੀਜ਼ ਪਿਓਰ ਹੈਗੀ, ਆਪਣਾ ਸੈਂਪਲ ਪਾਸ ਹੋਊਗਾ। ਜਦੋਂ ਚੀਜ਼ ਪਿਓਰ ਹੈਗੀ, ਉਹਦਾ ਸੈਂਪਲ ਪਾਸ ਹੋਣਾ। ਭਲਾਂ ਦੀ ਸੈਂਪਲ ਆਪਣਾ ਹੁਣ ਭਰ ਲਓ, ਕਾਸੇ ਦਾ ਮਰਜ਼ੀ ਭਰ ਲਓ, ਦੁੱਧ ਦਾ ਭਰ ਲਓ, ਖੋਏ ਦਾ ਭਰ ਲਓ, ਗਜਰੇਲੇ ਦਾ ਭਰ ਲਓ, ਕਾਸ ਕੁਛ ਚੀਜ਼ ਦਾ ਭਰ ਲਓ, ਉਹਦੇ ਵਿੱਚ ਨੈਚੁਰਲ ਚੀਜ਼ ਹੀ ਆਊਗੀ, ਪਿਓਰ ਆਊਗੀ। ਹਾਂ, ਖੋਏ ਦੇ ਵਿੱਚ, ਗਜਰੇਲੇ ਦੇ ਵਿੱਚ ਖੋਆ ਆਊਗਾ, ਐ ਨਹੀਂ ਹੋਊਗਾ ਵੀ ਉਹਦੇ 'ਚ ਕੱਲੀਆਂ ਗਾਜਰਾਂ ਗਾ।
ਬਾਕੀ।
ਕੱਲੀਆਂ ਗਾਜਰਾਂ ਦਾ ਵੀ ਗਜਰੇਲਾ ਦੇਈ ਜਾਂਦੇ ਆ। ਗਾਜਰਾਂ ਦਾ ਦਸ ਦਸ ਰੁਪਏ ਕਿਲੋ ਆ, ਖੋਆ ਸਵਾ ਚਾਰ ਸੌ ਨੂੰ ਕਿਲੋ ਹੈਗਾ, ਤੇ ਉਹਦੇ 'ਚ ਖੋਆ ਆਊਗਾ, ਬਸ ਪਿਓਰ ਚੀਜ਼ ਇਹ ਹੈਗੀ ਆਪਣੀ। ਬਾਕੀ ਇੱਕ ਗੱਲ ਹੋਰ ਵੀ, ਸਾਡਾ ਇਹ ਪੰਜ ਸੱਤ ਮੁੰਡਿਆਂ ਦਾ ਜਿਹੜਾ ਨਾ ਗਰੁੱਪ ਬਣਿਆ ਵਾ ਗਾ ਆਪਦਾ ਹੀ, ਵੀ ਅਸੀਂ ਇੱਕ ਤਾਂ ਯਾਰ ਮਿੱਤਰ ਵੀ ਇਕੱਠੇ ਆ, ਸਾਰੇ ਦੁੱਖ ਸੁੱਖ 'ਚ ਖੜ੍ਹਦੇ ਆ ਇੱਕ ਦੂਜੇ ਦੇ। ਜਿਵੇਂ ਹੁਣ ਮੇਰੇ ਨਾਲ ਦੀਵਾਲੀ ਵੇਲੇ ਇਹਨਾਂ ਨੇ ਸਾਰੇ ਮੁੰਡਿਆਂ ਨੇ ਕੰਮ ਧੰਦਾ ਮੇਰੇ ਨਾਲ ਸਾਰਾ ਕਰਵਾਇਆ ਤੇ ਸਾਨੂੰ ਕੋਈ ਲੇਬਰ ਦਾ ਖਰਚਾ ਨਹੀਂ ਪੈਂਦਾ। ਤੇ ਆਉਣ ਵਾਲੇ ਦਿਨਾਂ 'ਚ ਸਾਨੂੰ ਆਏਂ ਆ ਵੀ ਅਸੀਂ ਸਾਰੇ ਵੀਰ ਚੰਗੀ ਚੀਜ਼ ਬਣਾ ਕੇ ਲੋਕਾਂ ਨੂੰ ਦਈਏ। ਇਹ ਮੇਰਾ ਇਕੱਲੇ ਦਾ ਕੰਮ ਨਹੀਂ ਗਾ ਵੀ ਜੇ ਮੈਂ ਕਹਿੰਦਾ ਮੇਰਾ ਇਕੱਲੇ ਦਾ ਕੰਮ ਹੀ ਰਹੇ, ਤੇ ਆਉਣ ਵਾਲੇ ਦਿਨਾਂ 'ਚ ਆਪਾਂ ਸਾਰਿਆਂ ਦਾ ਵਧੀਆ ਵਧੀਆ ਕੰਮ ਤੋਰ ਕੇ ਦੇਣੇ ਆ, ਵੀ ਪਿਓਰਟੀ ਤੇ ਹੋਣ ਸਾਰੇ ਕੰਮ, ਵੀ ਬੇਰੁਜ਼ਗਾਰੀ ਖਤਮ ਹੋਵੇ, ਇੱਕ ਲੋਕ ਬਾਹਰ ਨੂੰ ਨਾ ਭੱਜਣ। ਹੁਣ ਜੇ ਨੌਜਵਾਨ ਇਹ ਮੁੰਡੇ ਸਾਰੇ ਪੜ੍ਹੀ ਜਾਂਦੇ ਹੈਗੇ, ਇਹਨਾਂ ਨੂੰ ਜੇ ਹੁਣ ਇੱਥੋਂ ਕੋਈ ਕਾਰੋਬਾਰ ਇੱਕ ਨੰਬਰ ਦਾ ਆਪਾਂ ਕਰਕੇ ਦੇ ਦਈਏ, ਜਿਹਦੇ 'ਚ ਇਹ ਵਧੀਆ ਕਮਾਈ ਆਪਦੀ ਘਰ ਬੈਠੇ ਕਰੀ ਜਾਣ, ਤੇ ਇਹ ਬਾਹਰ ਜਾਣ ਦੀ ਇਹਨਾਂ ਨੂੰ ਲੋੜ ਨਹੀਂ। ਤੇ ਇੱਕ ਗੱਲ ਹੋਰ ਵੀ ਸਾਨੂੰ ਕਿਰਪਾ ਕਰਕੇ ਵੀ ਸਾਨੂੰ ਇੱਕ ਵਾਰੀ ਮੌਕਾ ਜ਼ਰੂਰ ਦਿਓ ਤੁਸੀਂ, ਸਾਡੀ ਚੀਜ਼ ਆਓ, ਦੇਖੋ, ਪਰਖੋ, ਟੈਸਟ ਕਰਾਓ, ਖਾਓ, ਤੇ ਸਾਨੂੰ ਇੱਕ ਵਾਰੀ ਮੌਕਾ ਜ਼ਰੂਰ ਦੇ ਦਿਓ ਤੁਸੀਂ। ਜੇ ਕੋਈ ਲਾਂਭਾ ਆਊਗਾ, ਤੁਹਾਡਾ ਸਿਰ ਮੱਥੇ ਆ ਸਾਰੇ ਵੀਰਾਂ ਦਾ। ਹਾਂਜੀ, ਵੀ ਆਪਾਂ ਹਰਾ ਚਾਰਾ ਬਿਲਕੁਲ ਵੀ ਨਹੀਂ ਬੀਜਦੇ, ਛੇ ਸੱਤ ਸਾਲ ਹੋ ਗਏ ਆਪਣੇ ਕੋਲੇ।
ਹੂੰ ਹੂੰ
ਜਿਹੜਾ ਵੀ ਮੰਨ ਕੇ ਚੱਲੋ ਵੀ ਵਾਹਣ ਹੈ, ਉਹ ਥੋੜ੍ਹਾ ਹੈਗਾ, ਵੀ ਘਰ ਦੀ ਕਣਕ ਜੋਗਾ ਹੀ ਵਾਹਣ ਆਪਣੇ ਕੋਲ, ਵੀ ਦੋ ਢਾਈ ਏਕੜ ਹੀ ਹੈ, ਵੀ ਉਨੀ ਕੁ ਆਪਾਂ ਕਣਕ ਘਰੇ ਰੱਖ ਲੈਂਦੇ ਹੁੰਦੇ ਹੈਗੇ।
ਹੂੰ ਹੂੰ ਠੀਕ।
ਤੇ ਜਿਹੜੇ ਆਪਾਂ ਵੀ ਮੰਨ ਕੇ ਚੱਲੋ ਪਸ਼ੂ ਜ਼ਿਆਦੇ ਹੈਗੇ, ਗਾਵਾਂ ਜ਼ਿਆਦੇ ਹੋਣ ਕਰਕੇ ਆਪਾਂ ਸਾਈਲੇਜ ਵਾਹਣ ਠੇਕੇ ਤੇ ਲੈ ਲੈਂਦੇ ਹੈਗੇ, ਤੇ ਮੱਕੀ ਦਾ ਅਚਾਰ ਹੀ ਪਾਉਂਦੇ ਆ ਇਕੱਲਾ ਬਿਲਕੁਲ।
ਹੂੰ ਹੂੰ ਠੀਕ ਠੀਕ ਹੈ।
ਮੱਕੀ ਦਾ ਅਚਾਰ ਆ ਤੇ ਤੂੜੀ ਹੈ। ਤੇ ਮੱਕੀ ਦੇ ਅਚਾਰ ਦੀ ਜਿਹੜੀ ਕੁਆਲਿਟੀ ਹੈਗੀ, ਉਹ ਤੁਹਾਨੂੰ ਆ ਸਾਰੇ ਟੈਂ ਸੈਂਪਲ ਪਾਸ ਹੈ ਇਹਦੇ 'ਚ। ਨੈਸਲੇ ਵਾਲੇ ਵੀ ਸੈਂਪਲ ਪਾਸ ਹੋਇਆ ਵਾ ਗਾ, ਤੇ ਆਪਾਂ ਪੀ ਡੀ ਐਫ ਤੋਂ ਵੀ ਟੈਸਟ ਕਰਵਾਇਆ ਹੈਗਾ, ਸਾਰਾ ਪਾਸ ਹੈਗਾ।
ਵੱਖਰੀ ਮਹਿਕ ਆਊਗੀ। ਜਿਹੜਾ ਕਹਿੰਦੇ ਨੇ ਵੀਰ, ਕਈ ਵੀਰਾਂ ਦਾ ਮੰਨ ਕੇ ਚਲੋ ਵੀ ਅਚਾਰ ਖਰਾਬ ਹੋ ਜਾਂਦਾ ਗਾ, ਉਹ ਖਰਾਬ ਹੋਣ ਦੀ ਮੰਨ ਕੇ ਚੱਲੋ ਵੀ ਉਹਨਾਂ ਨੂੰ ਇੱਕ ਤਾਂ ਨੌਲੇਜ ਘੱਟ ਹੈ ਇਹਦੇ ਬਾਰੇ, ਐਕਸਪੀਰੀਅੰਸ ਘੱਟ ਹੈ।
ਠੀਕ ਹੈ ਜੀ। ਠੀਕ ਹੈ ਜੀ।
ਸਾਨੂੰ ਛੇ ਸੱਤ ਸਾਲ ਹੋ ਗਏ ਲਗਾਤਾਰ ਬੀਜਦਿਆਂ ਨੂੰ। ਪਹਿਲੇ ਦੋ ਤਿੰਨ ਸਾਲ ਤਾਂ ਸਾਡਾ ਵੀ ਬਹੁਤ ਖਰਾਬ ਹੋਇਆ ਗਾ ਤੇ ਉੱਲੀ ਉੱਲੀ ਪੈ ਜਾਂਦੀ ਸੀਗੀ ਸਾਨੂੰ ਵੀ ਬਹੁਤ, ਦੋ ਦੋ ਤਿੰਨ ਤਿੰਨ ਟਰਾਲੀਆਂ ਅਸੀਂ ਸਿੱਟ ਸਿੱਟੀਆਂ ਸੂਏ ਤੇ।
ਠੀਕ ਠੀਕ ਹੈ ਜੀ। ਠੀਕ ਹੈ ਜੀ।
ਪਰ ਹੁਣ ਸਾਨੂੰ ਦੋ ਤਿੰਨ ਸਾਲਾਂ ਦਾ ਬਹੁਤ ਜ਼ਿਆਦਾ ਐਕਸਪੀਰੀਅੰਸ ਹੈਗਾ ਇਹਦੇ ਬਾਰੇ ਵੀ ਅਚਾਰ ਖਰਾਬ ਕਾਹਤੋਂ ਹੁੰਦਾ ਗਾ।
ਠੀਕ ਹੈ ਜੀ।
ਇੱਕ ਤਾਂ ਵੀ ਮੱਕੀ ਕੱਚੀ ਕੁੱਚੀ ਵੱਢ ਦਿੰਦੇ ਆ ਕਈ ਤਾਂ, ਕਈ ਪਝੱਤਰ ਦਿਨਾਂ ਦੀ ਮੱਕੀ ਵੱਢ ਦਿੰਦੇ ਆ, ਕਈ ਅੱਸੀ ਦਿਨਾਂ ਦੀ ਵੱਢ ਦਿੰਦੇ ਆ।
ਠੀਕ ਹੈ ਜੀ। ਹਾਂਜੀ। ਠੀਕ
ਅਸੀਂ ਪਚਾਸੀ ਤੋਂ ਨੱਬੇ ਦਿਨਾਂ ਦੀ ਮੱਕੀ ਵੱਢਣੀ ਚਾਹੀਦੀ ਹੈ।
ਠੀਕ ਹੈ ਬਾਈ ਜੀ।
ਹਾਂ, ਘੱਟੋ ਘੱਟ ਪਚਾਸੀ, ਵੱਧ ਤੋਂ ਵੱਧ ਨੱਬੇ ਹੋ ਜਾਏ ਕੋਈ ਗੱਲ ਨਹੀਂ।
ਅੱਛਾ ਜੀ।
ਉਹ ਦਿਨਾਂ 'ਚ ਮੱਕੀ ਤੁਸੀਂ ਵੱਢੋਗੇ ਆਪਦੀ ਤੇ ਲਤੜਾ ਸਹੀ ਮਾਰੋਗੇ, ਅਚਾਰ ਬਿਲਕੁਲ ਸਹੀ ਹੋਊਗਾ ਤੁਹਾਡਾ, ਖਰਾਬ ਨਹੀਂ ਹੁੰਦਾ ਗਾ।
ਠੀਕ ਹੈ ਜੀ। ਠੀਕ ਠੀਕ ਹੈ ਵੀਰੇ।
ਹਾਂ
ਇੱਕ ਬਾਈ ਜੀ, ਤੁਸੀਂ ਆਹ ਗਾਂ ਬਾਰੇ ਦੱਸ ਰਹੇ ਸੀ, ਕਿਹੜੀ ਗਾਂ ਜੀ ਉਹ ਜਿਹਤੋਂ ਤੁਸੀਂ ਬਰੀਡ ਤਿਆਰ ਕੀਤੀ ਹੈ?
ਹਾਂ, ਆਪਾਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਆਹ ਗਾਂ ਲਈ ਸੀਗੀ। ਇਹ ਪਹਿਲੇ ਸੂਏ ਉਦੋਂ ਵੈੜ ਲਈ ਸੀ ਦੋ ਹਜ਼ਾਰ ਗਿਆਰਾਂ 'ਚ। ਇਹ ਗਿਆਰ੍ਹਵੇਂ ਸੂਏ, ਹੁਣ ਇਹ ਨੌਵੇਂ ਸੂਏ ਵਾਸਤੇ ਗੱਭਣ ਹੈਗੀ। ਇਹਦੇ 'ਚ ਮਹੀਨਾ ਕੁ ਰਹਿ ਗਿਆ, ਡੇਢ ਕੁ ਮਹੀਨਾ ਰਹਿ ਗਿਆ ਸੂਣ 'ਚ।
ਠੀਕ ਹੈ ਜੀ।
ਤੇ ਇਹ ਪਹਿਲਾਂ ਵੇਚਣ ਬੁੱਚਣ ਮੇਰੇ ਵੱਡੇ ਭਰਾ ਨੇ ਦੋ ਤਿੰਨ ਵਾਰੀ ਵੇਚਣ ਦੀ ਵੀ ਕੋਸ਼ਿਸ਼ ਕੀਤੀ, ਵੇਚ ਦਿੰਦੇ ਆਪਾਂ ਵੀ ਬੁੜੀ ਹੋ ਗਈ, ਪਰ ਇਹ ਵੇਚਣੀ ਨਹੀਂ।
ਠੀਕ।
ਮੈਂ ਕਿਹਾ ਵੀ ਇਹਦੀਆਂ ਜਾੜਾਂ ਜੂੜਾਂ ਤਾਂ ਹੈ ਨਹੀਂ ਗਾ, ਦੰਦ ਦੁੰਦ ਖਤਮ ਹੈ ਬਿਲਕੁਲ ਵੀ, ਉਮਰ ਜ਼ਿਆਦਾ ਹੋ ਗਈ ਇਹਦੀ ਥੋੜ੍ਹੀ ਜਿਹੀ, ਤੇ ਵੀ ਸੂਏ ਬਿਲਕੁਲ ਦੇ ਰਹੀ ਹੈ ਫਿਰ ਵੀ ਹਜੇ।
ਅੱਛਾ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਦੀਆਂ ਵੱਛੀਆਂ ਮੇਰੇ ਕੋਲੇ ਘੱਟੋ ਘੱਟ ਵੀ ਛੇ ਸੱਤ ਵੱਛੀਆਂ ਇਹਦੀਆਂ ਹੀ ਆਂਗਾ ਮੇਰੇ ਕੋਲੇ। ਬੈੜਾਂ ਇਹ ਦਿੰਦੀ ਵੀ ਵੱਛੀਆਂ ਹੀ ਆ ਹਰ ਕੇ ਸੂਏ ਇਹ ਵੀ।
ਅੱਛਾ ਜੀ।
ਬੱਚਾ ਇਹਦਾ ਇੱਕ ਬੱਚਾ ਹੀ ਆਇਆ ਸੀਗਾ ਨੌ ਸੂਇਆਂ ਚੋਂ, ਬਾਕੀ ਸਾਰੀਆਂ ਵੱਛੀਆਂ ਹੀ ਦਿੰਦੀ ਹੈਗੀ ਇਹ।
ਠੀਕ ਹੈ ਵੀਰੇ।
ਹਾਂ, ਤੇ ਦੂਜੀ ਗੱਲ ਜਿਹੜੀਆਂ ਵੀ ਆਪਾਂ ਮੰਨ ਕੇ ਚੱਲੋ ਵੀ ਦੋ ਹਜ਼ਾਰ ਗਿਆਰਾਂ ਚ ਆਪਾਂ ਲੋਨ ਲਿਆ ਸੀ ਡੇਅਰੀ ਫਾਰਮ ਦਾ, ਤੇ ਉਦੋਂ ਤੋਂ ਆਪਾਂ ਦੋ ਤਿੰਨ ਗਾਵਾਂ ਲਈਆਂ ਸੀਗੀਆਂ।
ਠੀਕ ਹੈ ਜੀ।
ਗਾਵਾਂ ਤਾਂ ਅਸੀਂ ਆਪਾਂ ਕਾਫੀ ਲਈਆਂ ਸੀਗੀਆਂ ਉਦੋਂ, ਪਰ ਉਦੋਂ ਆਪਣੇ ਫਿੱਟ ਹੀ ਦੋ ਤਿੰਨ ਗਾਵਾਂ ਆਈਆਂ ਸੀਗੀਆਂ, ਬਾਕੀ ਗਾਵਾਂ ਆਪਾਂ ਕੱਢਤੀਆਂ ਸੀਗੀਆਂ ਸਾਰੀਆਂ।
ਠੀਕ ਹੈ ਜੀ।
ਉਹਨਾਂ ਦੀ ਗਾਂ ਬਰੀਡ ਹੀ ਆਪਾਂ ਤਿਆਰ ਕਰ ਰਹੇ ਹੈਗੇ, ਉਹਨਾਂ ਦੀ ਗਾਂ ਬਰੀਡ ਹੀ ਹੈਗੀ।
ਠੀਕ ਹੈ ਜੀ।
ਜਿਵੇਂ ਇਹ ਸਾਰੀਆਂ ਵੱਛੀਆਂ, ਚਾਰ ਤਿੰਨ ਚਾਰ ਵੱਛੀਆਂ ਉਧਰ ਆਈਆਂ ਤੇ ਇਹ ਹੈ। ਤੇ ਆਪਾਂ ਗਾਵਾਂ ਮੁੱਲ ਮੁੱਲ ਨਹੀਂ ਲੈਂਦੇ, ਨਾ ਬਾਜ਼ਾਰ 'ਚ, ਨਾ ਕਿਤੇ ਅਸੀਂ ਮੰਡੀ ਤੇ ਗਏ ਆ, ਨਾ ਅਸੀਂ ਕਿਸੇ ਦੇ ਘਰੇ ਗਾਂ ਲੈਣ ਗਏ ਆ। ਬਸ ਗਾਂ ਜਦੋਂ ਵੇਚੀ ਹੈ ਅਸੀਂ ਘਰੋਂ, ਜਦੋਂ ਕੋਈ ਵੇਚੀ ਹੈ, ਉਹ ਵੀ ਅਸੀਂ ਯਾਰ ਦੋਸਤਾਂ ਨੂੰ ਦੇ ਦਿੰਦੇ ਹਾਂ ਵੀ ਚੰਗੀਆਂ ਗਾਵਾਂ ਹੁੰਦੀਆਂ ਦੇ ਦਈਦੀਆਂ।
ਠੀਕ ਹੈ ਜੀ।
ਵੀ ਗਾਂ ਅਸੀਂ ਬਿਲਕੁਲ ਘੱਟ ਹੀ ਲੈਂਦੇ ਹਾਂ, ਮਗਰ ਦੀ ਮਗਰ ਆਪਣੀਆਂ ਬਹਿੜਾਂ ਇਹ ਤਿਆਰ ਹੋਈ ਜਾਂਦੀਆਂ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਬਾਈ ਜੀ ਤੁਹਾਨੂੰ ਇਹ ਡੇਅਰੀ ਫਾਰਮ ਦੇ ਕੰਮ ਕਰਨ ਨੂੰ?
ਅਸੀਂ ਦੋ ਹਜ਼ਾਰ ਗਿਆਰਾਂ 'ਚ ਸ਼ੁਰੂ ਕੀਤਾ ਸੀਗਾ।
ਠੀਕ ਹੈ ਜੀ।
ਉਦੋਂ ਆਪਾਂ ਪ੍ਰਾਈਵੇਟ ਜੌਬ ਕਰਦੇ ਸੀਗੇ, ਮੰਨ ਕੇ ਚੱਲੋ ਬਠਿੰਡੇ, ਉਦੋਂ ਸੱਤ ਹਜ਼ਾਰ ਰੁਪਈਆ ਸੈਲਰੀ ਹੁੰਦੀ ਸੀਗੀ ਦੋ ਹਜ਼ਾਰ ਗਿਆਰਾਂ 'ਚ।
ਠੀਕ ਹੈ ਜੀ।
ਤੇ ਮੇਰਾ ਵੱਡਾ ਬ੍ਰਦਰ ਸੀਗਾ, ਉਹ ਮੋਹਾਲੀ ਜੌਬ ਕਰਦਾ ਸੀਗਾ ਆਪਣੇ ਸਵਰਾਜ ਵਾਲਿਆਂ ਦੇ।
ਠੀਕ ਹੈ ਜੀ।
ਹਾਂ, ਤੇ ਉੱਥੋਂ ਸਾਨੂੰ ਉਦੋਂ ਸਾਡਾ ਘਰੇ ਸੈਟਿੰਗ ਜੀ ਬਹਿੰਦੀ ਸੀਗੀ, ਤਨਖਾਹ ਥੋੜ੍ਹੀ ਸੀਗੀ, ਘਰ ਦੀਆਂ ਮਜਬੂਰੀਆਂ ਜ਼ਿਆਦਾ ਸੀ। ਫਿਰ ਲੋਨ ਲੈ ਕੇ ਤੇ ਡੇਅਰੀ ਫਾਰਮ 'ਚ ਆ ਗਏ। ਦੋ ਹਜ਼ਾਰ ਗਿਆਰਾਂ ਤੋਂ ਹੁਣ ਤਾਈਂ ਆਪਾਂ ਵਧੀਆ ਠੀਕ ਆਪਣਾ ਵੀ ਸੈੱਟ ਆਂਗੇ ਇਹਦੇ 'ਚ।
ਠੀਕ ਹੈ। ਠੀਕ।